ਬਾਪੂ ਜੀ, ਪੰਜਾਬ ਜਿਹੜਾ ਧਾਰਮਿਕ ਤੌਰ ਤੇ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ, ਇੱਥੇ ਹਰ ਇੱਕ ਧਰਮ ਨੂੰ ਮੰਨਣ ਦੀ ਵੀ ਖੁੱਲ੍ਹ ਹੈ ਔਰ ਇੱਥੇ ਦੇ ਲੋਕ ਧਾਰਮਿਕ ਵੀ ਕਹਿੰਦੇ ਬਹੁਤ ਜ਼ਿਆਦਾ ਨੇ, ਪਰ ਸਭ ਤੋਂ ਜ਼ਿਆਦਾ ਮਾਮਲੇ ਬੇਅਦਬੀ ਦੇ ਵੀ ਪੰਜਾਬ ਦੇ ਵਿੱਚ ਹੋ ਰਹੇ ਨੇ।
ਹਾਂ ਹਾਂ ਹੂੰ
ਇਸ ਨੂੰ ਕਿਵੇਂ ਵੇਖਦੇ ਹੋ ਕਿ ਕੀ ਇਸ ਪਿੱਛੇ ਕੋਈ ਸਾਜ਼ਿਸ਼ ਹੈ?
ਜੀ। ਦੇਖੋ, ਅਸਲ 'ਚ ਕਹਾਣੀ ਇਹ ਹੈ ਕਿ ਪੰਜਾਬ ਦਾ ਭਾਵੇਂ ਹਿੰਦੂ ਹੈ, ਭਾਵੇਂ ਸਿੱਖ ਤੇ ਭਾਵੇਂ ਮੁਸਲਮਾਨ ਹੈ, ਭਾਵੇਂ ਬੋਧੀ ਹੈ, ਭਾਵੇਂ ਜੈਨੀ ਹੈ ਤੇ ਭਾਵੇਂ ਈਸਾਈ ਹੈ ਤੇ ਭਾਵੇਂ ਪਾਰਸੀ ਹੈ, ਕੋਈ ਵੀ ਬੰਦਾ, ਸਧਾਰਨ ਬੰਦਾ ਕਿਸੇ ਧਾਰਮਿਕ ਕਿਤਾਬ ਨੂੰ ਨਹੀਂ ਪੜ੍ਹਦਾ।
ਜੀ ਜੀ
ਉਹ ਤਾਂ ਹੈਰਾਨ ਮੰਨੂਗਾ ਕਿ ਜੇ ਰੋਟੀ ਖਾਂਦਾ ਹੈ, ਜੂਠੇ ਹੱਥ ਨਹੀਂ ਲਾਉਂਦਾ, ਆਖੋ ਭਾਈ ਪਾਪ ਲੱਗਦਾ। ਤੁਸੀਂ ਹੈਰਾਨ ਮੰਨੋਗੇ ਤਾਂ ਉਹ ਤਾਂ ਨੰਗੇ ਸਿਰ ਕੋਲੇ ਨਹੀਂ ਜਾਂਦਾ। ਤੁਸੀਂ ਸੜਕਾਂ ਤੇ ਤੁਸੀਂ ਸੁਭਾਵਿਕ ਨਿਗਾਹ ਮਾਰਿਓ, ਮੰਦਰ ਕੋਲ ਦੀ, ਗੁਰਦੁਆਰੇ ਕੋਲ ਦੀ, ਮਸਜਿਦ ਕੋਲ ਦੀ, ਚਰਚ ਕੋਲ ਦੀ, ਕੋਈ ਵੀ ਸਧਾਰਨ ਬੰਦਾ ਤੁਰਿਆ ਜਾਂਦਾ, ਉਹ ਸਹਿਜੇ ਹੀ ਸਿਰ ਨਿਵਾਉਂਦਾ। ਉਹਨੂੰ ਕੋਈ ਮਤਲਬ ਨਹੀਂ ਵੀ ਇਹ ਗੁਰਦੁਆਰਾ ਹੈ ਕਿ ਚਰਚ ਹੈ ਕਿ ਮੰਦਰ ਹੈ। ਉਹ ਤਾਂ ਭਾਈ ਬਸ ਭਾਈ ਧਾਰਮਿਕ ਰੱਬ ਦੀ ਜਗ੍ਹਾ ਹੈ, ਭਾਈ ਆ ਗਏ, ਉਹਨੇ ਸਹਿਜੇ ਹੀ ਸਿਰ ਨਿਵਾ ਦੇਣਾ। ਜਿਹੜੇ ਲੋਕ ਸਹਿਜੇ ਸਿਰ ਨਿਵਾ ਦਿੰਦੇ ਆ ਤੇ ਉਹ ਫਿਰ ਬੇਅਦਬੀਆਂ ਨਹੀਂ ਕਰਦੇ।
ਜੀ
ਬੇਅਦਬੀ ਕਰਨ ਵਾਲੇ ਬੰਦੇ ਸ਼ਰਾਰਤੀ ਪੱਧਰ ਤੇ ਹੋਰ ਹੁੰਦੇ ਨੇ, ਉਹਨਾਂ ਦੀ ਸਰਪ੍ਰਸਤੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਔਰ ਜਿਹੜੀਆਂ ਪਾਰਟੀਆਂ ਦੇ ਗੰਦੇ ਬੰਦੇ ਜਿਹੜੇ ਬੂਟਲੈਗਰ ਪਾਲੇ ਹੁੰਦੇ ਆ, ਜਿਨ੍ਹਾਂ ਨੇ ਨਜਾਇਜ਼ ਫਰੋਸ਼ੀ ਕਰਨੀ ਹੁੰਦੀ ਹੈ, ਇਹ ਸਾਰਾ ਕੰਮ ਉਹਨਾਂ ਤੋਂ ਕਰਵਾਇਆ ਜਾਂਦਾ।
ਪਰ ਪਿੱਛੇ ਮੋਟਿਵ ਕੀ ਹੈ? ਲੋਕਾਂ ਨੂੰ ਆਪਸ 'ਚ ਲੜਾਉਣਾ ਜਾਂ ਲੋਕਾਂ ਦਾ ਧਿਆਨ ਭਟਕਾਉਣਾ?
ਉਹ ਹਾਂ ਨਹੀਂ, ਲੜਾਉਣਾ ਤੇ ਧਿਆਨ ਭੜਕਾਉਣਾ। ਜੇ ਲੋਕੀ ਆਪਦੀ ਦੰਗੇ ਕਰਾ ਦਿਓ, ਪੰਗੇ ਕਰਾ ਦਿਓ, ਤੇ ਫਿਰ ਉਹ ਕਦੇ ਵੀ ਸਰਕਾਰ ਤੋਂ ਆਪਦੇ ਆਰਥਿਕ ਵਿਕਾਸ ਦੀ ਗੱਲ ਨਹੀਂ ਕਰਨਗੇ। ਨਾਓਮੀ ਕਲੇਨ ਬਹੁਤ ਵੱਡੀ ਬਹੁਤ ਵੱਡੀ ਇੱਕ ਥਿੰਕਰ ਹੈ, ਚਿੰਤਕ।
ਜੀ
ਉਹਨੇ ਕਿਤਾਬ ਲਿਖੀ ਹੈ ਸਦਮੇ ਦਾ ਸਿਧਾਂਤ, ਦਾ ਸ਼ੌਕ ਡਾਕਟਰਾਈਨ। ਉਹ ਆਂਹਦੇ ਵੀ ਕਿਸੇ ਵੀ ਪ੍ਰਕਾਰ ਦਾ ਜਦੋਂ ਲੋਕ ਆਪਣੀਆਂ ਸਰਕਾਰਾਂ ਤੋਂ ਸਰਮਾਏਦਾਰੀ ਨਿਜ਼ਾਮ ਦੇ ਵਿੱਚ ਆਪਦੇ ਭਲੇ ਲਈ ਕੋਈ ਗੱਲ ਕਰਦੀਆਂ ਨੇ, ਭਲੇ ਲਈ ਗੱਲ ਕੀਤੀ ਜਾਂਦੀ ਹੈ ਲੋਕਾਂ ਦੁਆਰਾ, ਉਦੋਂ ਸਰਕਾਰਾਂ ਉਹਦੇ ਲਈ ਝੂਠੇ ਪੰਗੇ, ਝੂਠੇ ਦੰਗੇ, ਝੂਠੀਆਂ ਬਿਮਾਰੀਆਂ, ਝੂਠੀਆਂ ਲੜਾਈਆਂ, ਝੂਠੀ ਨਫ਼ਰਤ ਪੈਦਾ ਕਰਕੇ ਲੋਕਾਂ ਨੂੰ ਉਧਰ ਉਲਝਾ ਦਿੰਦੇ ਆ ਤੇ ਸਰਕਾਰਾਂ ਸਰਮਾਏਦਾਰੀ ਨਿਜ਼ਾਮ ਦੀ ਸੇਵਾ ਵਿੱਚ ਰੱਜ ਕੇ ਲੁੱਟਦੀਆਂ ਤੇ ਕੁੱਟਦੀਆਂ।
ਜੀ। ਜੀ। ਜੀ।
ਬਸ ਇਹ ਹੈ।
ਬਾਪੂ ਜੀ, ਪੰਜਾਬ ਜਿਹੜਾ ਧਾਰਮਿਕ ਤੌਰ ਤੇ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ, ਇੱਥੇ ਹਰ ਇੱਕ ਧਰਮ ਨੂੰ ਮੰਨਣ ਦੀ ਵੀ ਖੁੱਲ੍ਹ ਹੈ ਔਰ ਇੱਥੇ ਦੇ ਲੋਕ ਧਾਰਮਿਕ ਵੀ ਕਹਿੰਦੇ ਬਹੁਤ ਜ਼ਿਆਦਾ ਨੇ, ਪਰ ਸਭ ਤੋਂ ਜ਼ਿਆਦਾ ਮਾਮਲੇ ਬੇਅਦਬੀ ਦੇ ਵੀ ਪੰਜਾਬ ਦੇ ਵਿੱਚ ਹੋ ਰਹੇ ਨੇ।
ਹਾਂ ਹਾਂ ਹੂੰ
ਇਸ ਨੂੰ ਕਿਵੇਂ ਵੇਖਦੇ ਹੋ ਕਿ ਕੀ ਇਸ ਪਿੱਛੇ ਕੋਈ ਸਾਜ਼ਿਸ਼ ਹੈ?
ਜੀ। ਦੇਖੋ, ਅਸਲ 'ਚ ਕਹਾਣੀ ਇਹ ਹੈ ਕਿ ਪੰਜਾਬ ਦਾ ਭਾਵੇਂ ਹਿੰਦੂ ਹੈ, ਭਾਵੇਂ ਸਿੱਖ ਤੇ ਭਾਵੇਂ ਮੁਸਲਮਾਨ ਹੈ, ਭਾਵੇਂ ਬੋਧੀ ਹੈ, ਭਾਵੇਂ ਜੈਨੀ ਹੈ ਤੇ ਭਾਵੇਂ ਈਸਾਈ ਹੈ ਤੇ ਭਾਵੇਂ ਪਾਰਸੀ ਹੈ, ਕੋਈ ਵੀ ਬੰਦਾ, ਸਧਾਰਨ ਬੰਦਾ ਕਿਸੇ ਧਾਰਮਿਕ ਕਿਤਾਬ ਨੂੰ ਨਹੀਂ ਪੜ੍ਹਦਾ।
ਜੀ ਜੀ
ਉਹ ਤਾਂ ਹੈਰਾਨ ਮੰਨੂਗਾ ਕਿ ਜੇ ਰੋਟੀ ਖਾਂਦਾ ਹੈ, ਜੂਠੇ ਹੱਥ ਨਹੀਂ ਲਾਉਂਦਾ, ਆਖੋ ਭਾਈ ਪਾਪ ਲੱਗਦਾ। ਤੁਸੀਂ ਹੈਰਾਨ ਮੰਨੋਗੇ ਤਾਂ ਉਹ ਤਾਂ ਨੰਗੇ ਸਿਰ ਕੋਲੇ ਨਹੀਂ ਜਾਂਦਾ।
ਤੁਸੀਂ ਸੜਕਾਂ ਤੇ ਤੁਸੀਂ ਸੁਭਾਵਿਕ ਨਿਗਾਹ ਮਾਰਿਓ, ਮੰਦਰ ਕੋਲ ਦੀ, ਗੁਰਦੁਆਰੇ ਕੋਲ ਦੀ, ਮਸਜਿਦ ਕੋਲ ਦੀ, ਚਰਚ ਕੋਲ ਦੀ, ਕੋਈ ਵੀ ਸਧਾਰਨ ਬੰਦਾ ਤੁਰਿਆ ਜਾਂਦਾ, ਉਹ ਸਹਿਜੇ ਹੀ ਸਿਰ ਨਿਵਾਉਂਦਾ। ਉਹਨੂੰ ਕੋਈ ਮਤਲਬ ਨਹੀਂ ਵੀ ਇਹ ਗੁਰਦੁਆਰਾ ਹੈ ਕਿ ਚਰਚ ਹੈ ਕਿ ਮੰਦਰ ਹੈ। ਉਹ ਤਾਂ ਭਾਈ ਬਸ ਭਾਈ ਧਾਰਮਿਕ ਰੱਬ ਦੀ ਜਗ੍ਹਾ ਹੈ, ਭਾਈ ਆ ਗਏ, ਉਹਨੇ ਸਹਿਜੇ ਹੀ ਸਿਰ ਨਿਵਾ ਦੇਣਾ। ਜਿਹੜੇ ਲੋਕ ਸਹਿਜੇ ਸਿਰ ਨਿਵਾ ਦਿੰਦੇ ਆ ਤੇ ਉਹ ਫਿਰ ਬੇਅਦਬੀਆਂ ਨਹੀਂ ਕਰਦੇ।
ਜੀ
ਬੇਅਦਬੀ ਕਰਨ ਵਾਲੇ ਬੰਦੇ ਸ਼ਰਾਰਤੀ ਪੱਧਰ ਤੇ ਹੋਰ ਹੁੰਦੇ ਨੇ, ਉਹਨਾਂ ਦੀ ਸਰਪ੍ਰਸਤੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਔਰ ਜਿਹੜੀਆਂ ਪਾਰਟੀਆਂ ਦੇ ਗੰਦੇ ਬੰਦੇ ਜਿਹੜੇ ਬੂਟਲੈਗਰ ਪਾਲੇ ਹੁੰਦੇ ਆ, ਜਿਨ੍ਹਾਂ ਨੇ ਨਜਾਇਜ਼ ਫਰੋਸ਼ੀ ਕਰਨੀ ਹੁੰਦੀ ਹੈ, ਇਹ ਸਾਰਾ ਕੰਮ ਉਹਨਾਂ ਤੋਂ ਕਰਵਾਇਆ ਜਾਂਦਾ।
ਪਰ ਪਿੱਛੇ ਮੋਟਿਵ ਕੀ ਹੈ? ਲੋਕਾਂ ਨੂੰ ਆਪਸ 'ਚ ਲੜਾਉਣਾ ਜਾਂ ਲੋਕਾਂ ਦਾ ਧਿਆਨ ਭਟਕਾਉਣਾ?
ਉਹ ਹਾਂ ਨਹੀਂ, ਲੜਾਉਣਾ ਤੇ ਧਿਆਨ ਭਟਕਾਉਣਾ। ਜੇ ਲੋਕੀ ਆਪਦੀ ਦੰਗੇ ਕਰਾ ਦਿਓ, ਪੰਗੇ ਕਰਾ ਦਿਓ, ਤੇ ਫਿਰ ਉਹ ਕਦੇ ਵੀ ਸਰਕਾਰ ਤੋਂ ਆਪਦੇ ਆਰਥਿਕ ਵਿਕਾਸ ਦੀ ਗੱਲ ਨਹੀਂ ਕਰਨਗੇ। ਨਾਓਮੀ ਕਲੇਨ ਬਹੁਤ ਵੱਡੀ ਬਹੁਤ ਵੱਡੀ ਇੱਕ ਥਿੰਕਰ ਹੈ, ਚਿੰਤਕ।
ਜੀ।
ਉਹਨੇ ਕਿਤਾਬ ਲਿਖੀ ਹੈ ਸਦਮੇ ਦਾ ਸਿਧਾਂਤ, ਦਾ ਸ਼ੌਕ ਡਾਕਟਰਾਈਨ। ਉਹ ਆਂਹਦੇ ਵੀ ਕਿਸੇ ਵੀ ਪ੍ਰਕਾਰ ਦਾ ਜਦੋਂ ਲੋਕ ਆਪਣੀਆਂ ਸਰਕਾਰਾਂ ਤੋਂ ਸਰਮਾਏਦਾਰੀ ਨਿਜ਼ਾਮ ਦੇ ਵਿੱਚ ਆਪਦੇ ਭਲੇ ਲਈ ਕੋਈ ਗੱਲ ਕਰਦੀਆਂ ਨੇ, ਭਲੇ ਲਈ ਗੱਲ ਕੀਤੀ ਜਾਂਦੀ ਹੈ ਲੋਕਾਂ ਦੁਆਰਾ, ਉਦੋਂ ਸਰਕਾਰਾਂ ਉਹਦੇ ਲਈ ਝੂਠੇ ਪੰਗੇ, ਝੂਠੇ ਦੰਗੇ, ਝੂਠੀਆਂ ਬਿਮਾਰੀਆਂ, ਝੂਠੀਆਂ ਲੜਾਈਆਂ, ਝੂਠੀ ਨਫ਼ਰਤ ਪੈਦਾ ਕਰਕੇ ਲੋਕਾਂ ਨੂੰ ਉਧਰ ਉਲਝਾ ਦਿੰਦੇ ਆ ਤੇ ਸਰਕਾਰਾਂ ਸਰਮਾਏਦਾਰੀ ਨਿਜ਼ਾਮ ਦੀ ਸੇਵਾ ਵਿੱਚ ਰੱਜ ਕੇ ਲੁੱਟਦੀਆਂ ਤੇ ਕੁੱਟਦੀਆਂ।
ਜੀ। ਜੀ। ਜੀ।
ਬਸ ਇਹ ਹੈ।